ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹਾ ਦਿੱਤਾ, ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਠੁਕਰਾਉਣਾ ਨਹੀਂ ਚਾਹੀਦਾ। ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ, ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ। ਲੁਧਿਆਣਾ ਉਪ ਚੋਣ ਦੇ ਨਤੀਜੇ ਜਿਹੜੇ ਨੇ ਸਪਸ਼ਟ ਰੂਪ ਵਿੱਚ ਦੱਸ ਰਹੇ ਨੇ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾਂ ਸ਼੍ਰੋਮਣੀ ਅਕਾਲੀ ਦਲ ਪੈਰਾਂ ਸਿਰ ਨਹੀਂ ਆ ਸਕਦਾ। ਬਾਰ-ਬਾਰ ਜ਼ਮਾਨਤ ਜ਼ਬਤ ਕਰਨ ਦੇ ਛੱਕੇ ਲਗਾ ਕੇ ਮਤਲਬ ਅਕਾਲੀ ਵਰਕਰਾਂ ਨੂੰ ਨਾਰਾਜ਼ ਕਰਨਾ, ਅਕਾਲੀ ਵਰਕਰਾਂ ਨੂੰ ਦੁਵਿਧਾ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ। ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮਨਾਮੇ ਦੀ ਇੰਨ ਬਿਨ ਪਾਲਣਾ ਕਰਕੇ ਔਰ ਉਸ ਅਨੁਸਾਰ ਭਰਤੀ ਮੁਹਿੰਮ ਵਿੱਚ ਸਾਥ ਦੇ ਕੇ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਅਗਵਾਈ ਦਿੱਤੀ ਜਾ ਸਕਦੀ ਆ ਔਰ ਇਸ ਖਿਲਜਣ ਦੇ ਵਿੱਚੋਂ, ਇਸ ਨਿਘਾਰ ਦੇ ਵਿੱਚੋਂ ਅਕਾਲੀ ਦਲ ਨੂੰ ਕੱਢਿਆ ਜਾ ਸਕਦਾ। ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਤੋਂ ਸਬਕ ਸਿੱਖਣ, ਉਹਨਾਂ ਤੇ ਸਤਿਕਾਰ ਕਰਨ। ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ, ਪੰਜਾਬ ਤੇ ਪੰਜਾਬੀਆਂ ਦੀ ਜਿਹੜੀ ਸੋਚ ਆ, ਉਹਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਦੇਣ। ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹਾ ਦਿੱਤਾ, ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਠੁਕਰਾਉਣਾ ਨਹੀਂ ਚਾਹੀਦਾ। ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ, ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ। ਲੁਧਿਆਣਾ ਉਪ ਚੋਣ ਦੇ ਨਤੀਜੇ ਜਿਹੜੇ ਨੇ ਸਪਸ਼ਟ ਰੂਪ ਵਿੱਚ ਦੱਸ ਰਹੇ ਨੇ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾਂ ਸ਼੍ਰੋਮਣੀ ਅਕਾਲੀ ਦਲ ਪੈਰਾਂ ਸਿਰ ਨਹੀਂ ਆ ਸਕਦਾ। ਬਾਰ-ਬਾਰ ਜ਼ਮਾਨਤ ਜ਼ਬਤ ਕਰਨ ਦੇ ਛੱਕੇ ਲਗਾ ਕੇ ਮਤਲਬ ਅਕਾਲੀ ਵਰਕਰਾਂ ਨੂੰ ਨਾਰਾਜ਼ ਕਰਨਾ, ਅਕਾਲੀ ਵਰਕਰਾਂ ਨੂੰ ਦੁਵਿਧਾ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ। ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮਨਾਮੇ ਦੀ ਇੰਨ ਬਿਨ ਪਾਲਣਾ ਕਰਕੇ ਔਰ ਉਸ ਅਨੁਸਾਰ ਭਰਤੀ ਮੁਹਿੰਮ ਵਿੱਚ ਸਾਥ ਦੇ ਕੇ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਅਗਵਾਈ ਦਿੱਤੀ ਜਾ ਸਕਦੀ ਆ ਔਰ ਇਸ ਖਿਲਜਣ ਦੇ ਵਿੱਚੋਂ, ਇਸ ਨਿਘਾਰ ਦੇ ਵਿੱਚੋਂ ਅਕਾਲੀ ਦਲ ਨੂੰ ਕੱਢਿਆ ਜਾ ਸਕਦਾ। ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਤੋਂ ਸਬਕ ਸਿੱਖਣ, ਉਹਨਾਂ ਤੇ ਸਤਿਕਾਰ ਕਰਨ। ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ, ਪੰਜਾਬ ਤੇ ਪੰਜਾਬੀਆਂ ਦੀ ਜਿਹੜੀ ਸੋਚ ਆ, ਉਹਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਦੇਣ।